ਹਾਏ ਨੀ, ਕਦੋਂ ਦੀ ਭੁੱਖ ਲੱਗੀ ਆ। ਹਾਏ, ਕਿੰਨਾ ਚਿਰ ਟੀਵੀ ਦੇਖੀ ਜਾਵਾਂ। ਹਾਏ, ਕੀ ਟਾਈਮ ਹੋ ਗਿਆ। ਸ਼ਾਂਤੀ, ਓ ਸ਼ਾਂਤੀ, ਤੇ ਰੋਟੀ ਨਹੀਂ ਬਣੀ ਹਜੇ ਤੱਕ?
ਹਾਂਜੀ, ਰੋਟੀ ਬਣਾਈ ਨੀ ਦੀਦੀ ਨੇ?
ਮੈਨੂੰ ਹੁਣ ਕੀ ਪਤਾ ਪੁੱਤ।
ਅੱਜ ਦੀਦੀ ਨੇ ਬਣਾਉਣੀ ਸੀ, ਦੀਦੀ ਦੀ ਵਾਰੀ ਸੀ ਰੋਟੀ ਬਣਾਉਣ ਦੀ।
ਕਹਿ ਉਹਨੂੰ, ਕਹਿ ਫਿਰ।
ਮੈਂ ਪੁੱਛਦੀ ਹਾਂ, ਤੁਸੀਂ ਬੈਠੋ, ਮੈਂ ਪੁੱਛ ਕੇ ਆਉਂਦੀ ਹਾਂ। ਨਾ ਦੀਦੀ, ਇੱਥੇ ਖੜੇ ਹੋ ਤੁਸੀਂ ਜ਼ੁਲਫਾਂ ਸਵਾਰੀ ਜਾਂਦੇ ਪਏ ਹੋ, ਹੈਂ? ਤੁਹਾਨੂੰ ਨੀ ਪਤਾ ਮੰਮੀ ਜੀ ਨੂੰ ਰੋਟੀ ਵੀ ਦੇਣੀ ਹੈ?
ਤੇ ਕੋਈ ਨੀ, ਜੇ ਮੈਂ ਜ਼ੁਲਫਾ ਸਵਾਰਦੀ ਆ ਤੇ ਤੂੰ ਦੋ ਰੋਟੀਆਂ ਲਾ ਦੇ, ਤੈਨੂੰ ਭਾਰ ਪੈਂਦਾ ਰੋਟੀਆਂ ਲਾਉਣ ਨੂੰ?
ਮੇਰੀ ਵਾਰੀ ਨਹੀਂ ਹੈਗੀ ਦੀਦੀ, ਤੁਹਾਡੀ ਵਾਰੀ ਅੱਜ ਰੋਟੀ ਪਕਾਉਣ ਦੀ।
ਵਾਰੀ ਏ? ਮੇਰੀ ਗੱਲ ਸੁਣ, ਮੈਂ ਢੇਰ ਕੱਪੜਿਆਂ ਦਾ ਧੋ ਕੇ ਆਈ ਆ। ਲੈ ਦੱਸ, ਇਹ ਚ ਵਾਰੀ ਦੀ ਕੀ ਗੱਲ ਆ? ਤੂੰ ਦੋ ਫੁਲਕੇ ਤੇ ਖਾਣੇ ਮਾਤਾ ਨੇ, ਲਾ ਦੇ।
ਤੇ ਮੈਂ ਤੇ ਮੈਂ ਵਿਹਲੀ ਬੈਠੀ ਆ? ਦੱਸੋ, ਮੈਂ ਵੀ ਤਾਂ ਸਵੇਰ ਦਾ ਝਾੜੂ ਪੋਚਾ ਕੀਤਾ, ਬਾਹਰਲਾ ਸਫਾਈ ਕੀਤੀ ਸਾਰੀ। ਮੈਂ ਕੋਈ ਵਿਹਲੀ ਬੈਠੀ ਸੀ? ਮੈਂ ਵੀ ਥੱਕ ਗਈ, ਮੇਰੀ ਵੀ ਕਮਰ ਦੁਖਣ ਡਈ।
ਗਈ ਆ, ਤੂੰ ਬਣਾ ਦਿੰਦੀ ਹੈ।
ਉਹ ਕੀ ਹੋ ਗਿਆ ਹੁਣ?
ਨਹੀਂ ਤੇ ਮੈਂ ਮੰਮੀ ਦੇਖੋ, ਅੱਜ ਦੀਦੀ ਦੀ ਵਾਰੀ ਸੀ ਨਾ ਰੋਟੀ ਪਕਾਉਣ ਦੀ, ਇਹਨਾਂ ਨੇ ਦੇਣੀ ਸੀ ਤੁਹਾਨੂੰ ਵੇ- ਰੋਟੀ ਪਕਾ ਕੇ।
ਹਾਂ,
ਮੈਂ ਬਾਹਰ ਬਿਜ਼ੀ ਸੀਗੀ, ਮੈਂ ਬਾਹਰਲਾ ਕੰਮ ਕਰਦੀ ਪਈ ਸੀਗੀ।
ਤੇ ਮੰਮੀ, ਮੈਂ ਕੱਪੜੇ ਸਵੇਰ ਦੇ ਧੋ ਰਹੀ ਆ, ਮੈਨੂੰ ਟਾਈਮ ਨਹੀਂ ਮਿਲਿਆ। ਮੈਂ ਕਿਹਾ ਜੇ ਤੂੰ ਵਿਹਲੀ ਹੋ ਗਈ ਆ, ਦੋ ਫੁਲਕੇ ਲਾ ਦੇ ਮੰਮੀ ਨੂੰ। ਮੰਮੀ ਜੀ ਨੇ ਤੇ ਦੋ ਹੀ ਫੁਲਕੇ ਖਾਣੇ ਆ।
ਮੇਰੀ ਗੱਲ ਸੁਣੋ ਮੰਮੀ, ਜਵਾਕ ਇਹਨਾਂ ਦੇ ਨੇ, ਠੀਕ ਹੈ? ਉਹਨਾਂ ਦੇ ਢੇਰ ਕੱਪੜੇ ਹੁੰਦੇ ਤੇ ਦੱਸੋ ਮੈਂ ਥੋੜਾ ਧੋਣੇ, ਇਹਨਾਂ ਨੇ ਹੀ ਧੋਣੇ ਆ ਉਹ ਤਾਂ।
ਤੁਸੀਂ ਭੈਣਾ ਦੋਨੋਂ ਜਣੀਆਂ ਨਾ ਮੇਰੀ ਰੋਟੀ ਪਕਾਓ, ਮੈਂ ਆਪਣੇ ਦੋ ਫੁਲਕੇ ਲਾ ਲੈਣੇ, ਤੁਸੀਂ ਪਸਰੋ ਮੰਜਿਆਂ ਤੇ ਆਰਾਮ ਕਰੋ। ਆ ਲਓ, ਮੈਂ ਪਕਾਨੀ, ਹੋਰ ਹੁਕਮ ਲਾਓ, ਬਣਾ ਲੈਣੀ ਆ ਮੈਂ ਆਪਣੀ ਰੋਟੀ।
ਠੀਕ ਹੈ ਮੰਮੀ, ਜੇ ਲਾਣ ਹੀ ਲੱਗੇ ਨਾ, ਐਵੇਂ ਦੋ ਕੁ ਫੁਲਕੇ ਮੇਰੇ ਵੀ ਲਾ ਦੇ, ਮੈਂ ਤਾਂ ਬਹੁਤ ਹੀ ਥੱਕ ਗਈ ਕੱਪੜੇ ਧੋ ਕੇ। ਲਾ ਦਿਓ ਪਲੀਜ਼, ਐ ਮੈਂ ਚੱਲੀ ਆ।
ਵੇਖਿਆ ਵੇਖਿਆ ਮੰਮੀ ਹਾਲ ਇਹਨਾਂ ਦੇ। ਚਲੋ ਫਿਰ ਏਦਾਂ ਕਰੋ, ਦੋ ਕੁ ਮੇਰੇ ਵੀ ਲਾ ਹੀ ਦਿਓ।
ਹਾਂ, ਤੇ ਤੇਰਾ ਵੀ ਹਾਲ ਵੇਖ ਲਿਆ ਮੈਂ ਬੇਸ਼ਰਮ ਦਾ। ਨੀ ਦੁਰ ਫਿਟੇ ਨੂੰ, ਨੀ ਲੱਖ ਦੀ ਲਾਨਤ, ਨੀ ਇਹੋ ਜੀਆਂ ਮੈਂ ਕਿੱਥੋਂ ਲੈ ਆਈ ਬਲਾਵਾਂ। ਲਾ ਦਿੰਨੀ ਆ, ਪੈ ਜਾਓ ਤੁਸੀਂ ਮੰਜਿਆਂ ਤੇ ਪੱਸਰ ਜੋ।
ਲੈ ਆ ਗਈ ਆ, ਭਾਂਡੇ ਤੇ ਛੱਡ ਧੋ ਦੇ। ਆ ਕੀ ਆ? ਇਹ ਧੋ ਧੋ ਕੇ ਰੱਖਣੀ ਕਿ ਏਦਾਂ ਜੂਠੇ ਰੱਖੇ ਆ?
ਸਾਫ਼ ਤਾਂ ਹੈ, ਕੀ ਹੋਇਆ ਇਹਨੂੰ?
ਕੀ ਸਾਫ ਹੋਇਆ? ਦੇਖ ਲੈ ਜਰਾ, ਤੂੰ ਦੇਖ, ਤੂੰ ਧੋ ਰਹੀ ਆ। ਆ ਦੇਖ, ਸਾਫ਼ ਤਾਂ ਲੱਗਾ ਆ।
ਆ ਲੋ, ਆਪੇ ਹੀ ਧੋ। ਆ ਲੋ, ਧੋ ਲੋ ਤੁਸੀਂ, ਧੋ ਲੋ।
ਕਿਉਂ ਮੈਂ ਕੀ ਧੋਵਾਂ? ਧੋ ਭਾਂਡੇ ਪਰ ਚੱਜ ਨੇ ਧੋ ਲੈ।
ਮੈਂ ਮੈਂ ਨਹੀਂ ਧੋਂਦੀ ਨਾ ਚੱਜ ਦੇ, ਮੈਨੂੰ ਆਉਂਦੇ ਨਹੀਂ, ਤੁਸੀਂ ਧੋ ਲੋ।
ਤੁਸੀਂ ਧੋ ਲਓ, ਤੁਸੀਂ ਜ਼ਿਆਦਾ ਸਿਆਣੇ ਹੋ ਵੱਡੇ।
ਤੇ ਮੈਂ ਕੀ ਧੋਵਾਂ? ਮੈਂ ਰਸੋਈ ਦੀ ਸਫਾਈ ਕੀਤੀ ਹੈ, ਮੈਂ ਤਾਂ ਪਾਣੀ ਪੀਣ ਲੱਗੀ ਸੀ, ਮੈਂ ਦੇਖਿਆ ਏਦਾਂ ਦੇ ਗੰਦੇ ਭਾਂਡੇ ਧੋ ਕੇ ਰੱਖ ਰਹੀ ਤੂੰ ਸਾਰਿਆਂ ਵਾਸਤੇ।
ਵੇ ਉਹ ਧੋ ਲਓ ਫਿਰ ਆਪੇ, ਮੇਰੇ ਤੋਂ ਤਾਂ ਨਹੀਂ ਧੋਤੇ ਜਾਂਦੇ ਫਿਰ ਇਸ ਤੋਂ ਜ਼ਿਆਦਾ ਸਾਫ਼।
ਸਾਫ਼ ਕਰ। ਨਹੀਂ, ਮੇਰੀ ਗੱਲ ਸੁਣ ਤੂੰ, ਤੈਨੂੰ ਮੈਂ ਕਹਿ ਰਹੀ ਕਿ ਭਾਂਡਿਆਂ ਦੇ ਵਿੱਚ ਸਾਬਣ ਰਹਿ ਗਿਆ, ਤੂੰ ਚੰਗੀ ਤਰ੍ਹਾਂ ਹੱਥ ਮਾਰ ਲੈ। ਤੈਨੂੰ ਕਹਿਣ ਦੀ ਬਜਾਏ ਤੂੰ ਸਾਰਾ ਕੁਝ ਵਿੱਚ ਹੀ ਛੱਡ ਦਿੱਤਾ ਹੈ। ਮੈਂ ਕਿਉਂ ਧੋਵਾਂ?
ਉਹ ਬਾਬਾ ਜੀ, ਮਾੜਾ ਜਿਹਾ ਰਹਿ ਗਿਆ ਸਾਬਣ ਤੇ ਕਿਹੜੀ ਆਫਤ ਆ ਗਈ ਜੇ? ਦੁਬਾਰਾ ਧੋ ਲਓ ਉਹਨੂੰ।
ਤੇ ਮੈਂ ਵੀ ਕਿਹੜਾ ਕਹਿ ਦਿੱਤੀ ਕਿ ਆਫਤ ਆ ਗਈ, ਮਾੜਾ ਜਿਹਾ ਕਿਹਾ ਹੀ ਆ ਕਿ ਹੱਥ ਚੰਗੀ ਤਰ੍ਹਾਂ ਮਾਰ ਲੈ ਭਾਂਡਿਆਂ ਨੂੰ।
ਦੇਖੋ, ਮੈਨੂੰ ਨਹੀਂ ਆਉਂਦੇ, ਮੈਨੂੰ ਤਾਂ ਇਹੋ ਜਿਹਾ ਹੀ ਸਿਖਾਏ ਮੇਰੀ ਮਾਂ ਨੇ, ਤੁਸੀਂ ਆਪੇ ਸਿੱਖ।
ਉਹ ਕੀ ਹੋ ਗਿਆ ਹੁਣ? ਕੀ ਹੋ ਗਿਆ ਹੁਣ? ਕੀ ਹੋ ਗਿਆ?
ਮੰਮੀ, ਮੇਰੀ ਗੱਲ ਸੁਣੋ, ਇਹ ਭਾਂਡੇ ਧੋਂਦੀ ਸੀ, ਮੈਂ ਪਾਣੀ ਪੀਣ ਲਈ ਗਲਾਸ ਚੱਕਿਆ, ਵਿੱਚ ਸਾਬਣ ਸੀ। ਮੈਨੇ ਕਿਹਾ ਯਾਰ ਚੰਗੀ ਤਰ੍ਹਾਂ ਭਾਂਡੇ ਨੂੰ ਹੱਥ ਮਾਰ ਲੈ, ਇਹਨੇ ਨੂੰ ਬੋਲਣ ਲੱਗੀ, ਕਹਿੰਦੀ ਮੇਰੇ ਤੋਂ ਚਲੇ ਧੋ ਲਓ ਆਪੀ।
ਉਹ ਮੰਮੀ, ਦੇਖੋ ਕਿੱਦਾਂ ਦੀਦੀ ਬੋਲਦੇ ਆ, ਪਟਰ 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 ਪਟਰ। ਇੰਨਾ ਢੇਰ ਸੀ ਭਾਂਡੇ ਦੇ, ਇੱਕ ਗਲਾਸ 'ਚ ਰਹਿ ਗਿਆ ਇੱਕ ਤਾਂ ਸਾਬਣ ਤੇ ਕਿਹੜੀ ਆਫਤ ਆ ਗਈ? ਜੇ ਇੱਕ ਇੰਨੇ ਭਾਂਡੇ ਧੋਤੇ, ਇੱਕ ਗਲਾਸ 'ਚ ਇੰਨਾ ਜਿਹਾ ਸਾਬਣ ਰਹਿ ਗਿਆ, ਮੰਮੀ ਕਿਹੜੀ ਆਫਤ ਆ ਗਈ? ਮੈਂ ਕਿਹਾ ਜੇ ਮੇਰੇ ਤੋਂ ਮੇਰੇ ਨਹੀਂ ਸਾਫ਼ ਤਾਂ ਆਪੇ ਧੋ ਲਓ।
ਤੇ ਮੰਮੀ, ਮੇਰੀ ਗੱਲ ਸੁਣੋ, ਜੇ ਇਹਨੂੰ ਆਪਾਂ ਕਹਿ ਤਾ ਕਿ ਤੇਰੇ ਚੰਗ ਚੰਗੀ ਤਰ੍ਹਾਂ ਭਾਂਡੇ ਧੋ ਲੈ, ਤੇ ਇੰਨੇ ਚ ਵੀ ਇਹ ਬੋਲਣਾ, ਦੇਖੋ ਕਿੱਦਾਂ ਬੋਲਦੀ ਆ। ਮੈਂ ਵੱਡੀ ਆ ਪਰ ਦੇਖੋ ਜ਼ਬਾਨ ਕਿੱਦਾਂ ਚਲਾਉਂਦੀ ਮੇਰੇ ਅੱਗੇ।
ਤੇ ਵੱਡਿਆਂ ਵਾਂਗੂ ਬਿਹੇਵ ਵੀ ਕਰਿਆ ਕਰੋ ਨਾ।
ਨਹੀਂ ਨਹੀਂ, ਤੇ ਮੈਂ ਤੁਹਾਡੇ ਦੋਨਾਂ ਤੋਂ ਵੱਡੀ ਆ, ਮੇਰੀ ਵੀ ਸੁਣ ਲਓ। ਹੱਥ ਜੋੜੇ, ਜਾਓ ਜਾਓ, ਤੁਹਾਡੇ ਹੱਥਾਂ ਦੀ ਮਹਿੰਦੀ ਨਾ ਲੈ ਜੇ, ਮੈਂ ਮਾਂਜਦੀ ਭਾਂਡੇ।
ਉਹੀ ਤਾਂ।
ਚਲੋ ਨਿਕਲੋ ਇੱਥੋਂ, ਕਲੇਸ਼ ਖਤਮ ਕਰੋ, ਚਲੋ।
ਚਲੋ ਚਲੋ ਠੀਕ ਹੈ ਮੰਮੀ, ਧੋ ਲਓ ਫਿਰ, ਮੈਂ ਵੀ ਚੱਲੀ ਬਾਹਰ, ਮੈਂ ਵੀ।
ਹਾਂ, ਜਾਓ ਜਾਓ ਜਾਓ, ਤੁਹਾਡੀ ਮਹਿੰਦੀ ਨਾ ਲੈ ਜਾਏ ਕਿਤੇ। ਕਿੱਥੇ ਮੈਨੂੰ ਟੱਕਰ ਗਈਆਂ ਇਹ ਏਦਾਂ ਦੀਆਂ। ਮਾਂ ਪਿਓ ਨੇ ਨਾਂ ਰੱਖੇ ਆ ਸੁੱਖ ਤੇ ਸ਼ਾਂਤੀ, ਤੇ ਮੇਰੀ ਸ਼ਾਂਤੀ ਭੰਗ ਕੀਤੀ ਜਦੋਂ ਦੀਆਂ ਆਈਆਂ ਇਹ। ਇਹਨਾਂ ਨੇ ਮੇਰਾ ਜੀਣਾ ਹੀ ਹਰਾਮ ਕਰਤਾ। ਨਾਂ ਦੇ ਹਿਸਾਬ ਨਾਲ ਤਾਂ ਕਿਤੇ ਮਾਸਾ ਵੀ ਨਹੀਂ ਹੈਗੀਆਂ, ਪਤਾ ਨਹੀਂ ਮਾਂ ਪਿਓ ਨੇ ਕੀ ਸੋਚ ਕੇ ਰੱਖੀਆਂ ਸ਼ਾਂਤੀ ਸੁੱਖ। ਮਾਂਜ ਤੇ ਭਾਂਡੇ, ਹੋ ਜਾਓ ਸੌਖੀਆਂ। ਨੀ ਦੋਨੋਂ ਜਣੀਆਂ ਮੇਮਾਂ ਬੈਠੀਆਂ ਹੋ, ਕੋਈ ਫੋਨ ਦੇ ਦੁਆਲੇ ਤੇ ਕੋਈ ਟੀਵੀ ਦੇ ਦੁਆਲੇ, ਤੇ ਤੁਹਾਨੂੰ ਆ ਖਲਾਰਾ ਨਹੀਂ ਨਜ਼ਰ ਆਉਂਦਾ?
ਮੰਮੀ ਦੇਖੋ, ਮੈਂ ਸਾਰੇ ਕੱਪੜੇ ਧੋਤੇ ਨਾ, ਹੁਣ ਇਹਦਾ ਫਰਜ਼ ਬਣਦਾ ਇਹ ਕੱਪੜੇ ਤਹਿ ਲਾ ਦੇ। ਕੱਪੜੇ ਸੰਭਾਲਣਾ ਤਾਂ ਕੰਮ ਇਹਦਾ ਹੀ ਹੈ ਨਾ। ਹੁਣ ਮੈਂ ਕੱਪੜੇ ਵੀ ਧੋਵਾਂ ਤੇ ਕੱਪੜੇ ਵੀ ਮੈਂ ਸਾਂਭਾਂ? ਮੈਂ ਏਦਾਂ ਨੀ ਸਕਦੀ।
ਮੰਮੀ, ਆਹ ਦੇਖੋ, ਆਹ ਦੇਖੋ, ਇੱਥੇ ਸਿਰਫ ਮੇਰੇ ਘਰ ਵਾਲੇ ਦੀਆਂ ਆਹ ਦੋ ਟੀ-ਸ਼ਰਟਾਂ ਨੇ, ਬਾਕੀ ਸਾਰੀਆਂ ਇਹਨਾਂ ਦੀਆਂ ਨੇ। ਤੇ ਇਹਨਾਂ ਦਾ ਫਰਜ਼ ਬਣਦਾ ਨਾ ਕਿ ਆਪਣੇ ਕੱਪੜੇ ਸਾਂਭ ਕੇ ਅਲਮਾਰੀ 'ਚ ਰੱਖਣ। ਇਹ ਤਾਂ ਚਲੋ ਮੈਂ ਰੱਖ ਲੂੰਗੀ। ਆ ਲੋ, ਆ ਲੋ, ਸਾਂਭੇ ਗਏ, ਸਾਂਭੇ ਗਏ, ਲੋ ਸਾਂਭੇ ਗਏ ਕੱਪੜੇ। ਦੱਸੋ ਕਿੱਡਾ ਕੁ ਕੰਮ ਸੀ।
ਮੰਮੀ, ਇਹ ਹਰ ਵਾਰੀ ਮੈਨੂੰ ਆ ਕੇ ਮੇਰੇ ਫਰਜ਼ ਦਿਖਾਉਂਦੀ ਆ। ਕੀ ਗੱਲ, ਇਹਦਾ ਕੋਈ ਫਰਜ਼ ਨਹੀਂ ਕਿ ਵਿੱਚੋਂ ਆਪਣੇ ਦੋ ਕੱਪੜੇ ਚੱਕੇ ਤੇ ਗਾਂਹ ਨੂੰ ਤੁਰੀ? ਤੇ ਸਾਰੇ ਫਰਜ਼ ਮੇਰੇ ਹੀ ਆ ਕਿ ਧੋਵਾਂ ਵੀ ਮੈਂ ਤੇ ਤਹਿ ਵੀ ਮੈਂ ਲਾਵਾਂ?
ਨਾ ਨਾ, ਤੁਹਾਡੇ ਦੋਨਾਂ ਦਾ ਤਾਂ ਕੋਈ ਫਰਜ਼ ਨਹੀਂ, ਫਰਜ਼ ਤਾਂ ਮੇਰੇ ਆ।
ਤੁਹਾਡੇ ਥੋੜੀ ਫਰਜ਼ ਆ, ਤੁਸੀਂ ਤਾਂ ਦੋਨੇ ਫਰਜ਼ ਮੈਨੂੰ ਸੁਣਾਨੀ ਹੋ।
ਤੁਸੀਂ ਹਰ ਵਾਰੀ ਮੈਨੂੰ ਹੀ ਬਾਰ-ਬਾਰ ਕਹਿੰਦੇ ਹੋ, ਕਦੀ ਉਹਨੂੰ ਵੀ ਕਹਿ ਦਿਆ ਕਰੋ। ਮੇਰੇ ਵੱਲ ਤੁਸੀਂ ਬਾਰ-ਬਾਰ ਘੂਰੀਆਂ ਵੱਟ ਕੇ ਦੇਖਦੇ ਹੋ, ਉਹਨੂੰ ਵੀ ਦੇਖੋ, ਉਹਨੂੰ ਪਤਾ ਲੱਗੇ।
ਮੰਮੀ, ਮੇਰੇ ਵੱਲ ਨਾ ਵੇਖੋ, ਮੈਂ ਆਪਣੇ ਹਿੱਸੇ ਦਾ ਸਾਰਾ ਕੰਮ ਕਰਕੇ ਬੈਠੀ ਆ, ਫੇਰ ਟੀਵੀ ਦੇਖਣ ਬੈਠੀ ਆ ਮੈਂ, ਠੀਕ ਹੈ ਨਾ? ਆ ਦੀਦੀ ਦੇਖੋ, ਜਦੋਂ ਵੇਖੋ ਫੋਨ ਤੇ ਐ ਐ ਐ ਐ ਹੀ ਕਰਦੇ ਰਹਿੰਦੇ ਸਾਰੀ ਦਿਹਾੜੀ।
ਨਹੀਂ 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 ਇਹ ਤੂੰ ਆਪਣੇ ਹਿੱਸੇ ਦਾ ਕਿਹੜਾ ਕੰਮ ਕੀਤਾ ਤੇ ਤੂੰ ਕਿਹੜਾ ਕੀਤਾ? ਭਾਂਡੇ ਤੁਹਾਡੇ ਮੈਂ ਮਾਂਜਤੇ ਹੈ, ਤੇਰੇ ਭਾਂਡੇ ਸੱਚ, ਤੇ ਰੋਟੀਆਂ ਤੇਰੀਆਂ ਮੈਂ ਪਕਾਤੀਆਂ, ਤੇ ਕਿਹੜੇ ਤੁਸੀਂ ਹਿੱਸਿਆਂ ਦੇ ਕੰਮ ਕੀਤੇ? ਇੱਕ ਕੱਪੜੇ ਧੋਤੇ ਤੇ ਇੱਕ ਨੇ ਸਫਾਈ ਕੀਤੀ ਹੈ, ਖਲਾਰਾ ਤੁਸੀਂ ਪਾ ਕੇ ਬੈਠੀਆਂ। ਦਫਾ ਹੋ ਦੋਨੋਂ ਜਣੀਆਂ, ਆਪੇ ਮੈਂ ਤਹਿ ਲਾ ਲੂੰਗੀ। ਖਾ ਦੇਣੀ ਆਹ ਤੇਰੇ ਖਸਮ ਦੇ ਤੇ ਮੇਰਾ ਵੀ ਲੱਗਦਾ, ਮੇਰਾ ਵੀ ਮੁੰਡਾ। ਚਲੋ ਜਾਓ ਦੋਨੋਂ ਜਣੀਆਂ, ਜਾਓ ਜਾਓ, ਚਲੋ ਚਲਾਓ ਫੋਨ ਤੇ ਦੇਖੋ ਟੀਵੀ, ਲਾ ਦੂੰਗੀ ਮੈਂ ਆਪੇ ਹੀ ਤਹਿ। ਸਿਆਣੀਆਂ ਫਰਜ਼ ਦੱਸਦੀਆਂ। ਕਿਹੜਾ ਵੇਲਾ ਸੀ ਜਦੋਂ ਮੈਂ ਇਹਨਾਂ ਨੂੰ ਵਿਆਹ ਕੇ ਲਿਆਈ ਇਹੋ ਜਿਹੀਆਂ ਨੂੰ, ਗਦੂਤਾਂ ਨੂੰ। ਇੰਨਾ ਕੰਮ ਤੋਂ ਭੱਜਦੀਆਂ, ਇੰਨਾ ਕੰਮ ਤੋਂ ਭੱਜਦੀਆਂ, ਕੋਈ ਇਹਨਾਂ ਦਾ ਹਿਸਾਬ ਹੈਗਾ ਕੁੜੀਆਂ ਦਾ? ਦੱਸ।
ਵੇਖਿਆ, ਮੈਂ ਤੁਹਾਨੂੰ ਕਿਹਾ ਸੀ ਨਾ, ਮੇਰਾ ਆਈਡੀਆ ਆ ਗਿਆ ਨਾ ਕੰਮ। ਸਾਰੀ ਦਿਹਾੜੀ ਬੁੜੀ ਵਿਹਲੀ ਬੈਠੀ ਰਹਿੰਦੀ ਸੀ, ਹਨਾ?
ਸਹੀ ਗੱਲ ਆ, ਤੇਰਾ ਤੇ ਆਈਡੀਆ ਹੀ ਕੰਮ ਆ ਗਿਆ। ਜਦੋਂ ਦੇਖੋ ਸਾਨੂੰ ਆਹ ਕਰਦੇ ਕਰਦੇ, ਇਹ ਵਧੀਆ ਰਹਿ ਗਿਆ। ਚੱਲ ਆਪਾਂ ਵੀ ਹੁਣ ਸੁੱਖ ਦਾ ਸਾਹ ਲੈਂਦੇ ਵਾ।
ਸਹੀ ਗੱਲ ਹੈ। ਮਾਂ ਮਾਂ ਅੱਜ ਤੇ ਮਾਤਾ ਨੇ ਕੰਮ ਕੀਤੇ ਸਾਰੇ, ਆਪਾਂ ਦੋਨੋਂ ਵਿਹਲੀ।
ਮਜ਼ਾ ਹੀ ਆ ਗਿਆ ਅੱਜ ਤਾਂ। ਸਹੀ ਗੱਲ ਆ, ਸਹੀ ਗੱਲ ਆ।
ਆਪਾਂ ਏਦਾਂ ਹੀ ਕਰਾਂਗੇ ਕੱਲ ਤੋਂ, ਆਪੇ ਆਪੇ ਕਰਦੀ ਰਹੂਗੀ।
ਏਦਾਂ ਹੀ ਕਰਾਂਗੇ ਆਪਾਂ, ਦਿਮਾਗ ਖਰਾਬ ਕਰਦੀ ਸਾਡਾ ਨਾਲ।
ਸਾਨੂੰ ਲਾਇਆ ਚੌਵੀ ਘੰਟੇ ਕੰਮ, ਪੂਰਾ ਪੂਰਾ ਟੱਬਰ ਵੀ ਵੇਖੋ ਇਹਨਾਂ ਦਾ ਤੇ ਮਾਤਾ ਦੀ ਵੀ ਗੁਲਾਮੀ ਕਰੋ।
ਹੋਰ ਕੀ। ਹਾਂ,
ਹਾਂ, ਚੰਗਾ ਹੁਣ ਲੱਗੀ ਕਿ ਆਪੇ ਕੰਮ, ਹਨਾ?
ਸਹੀ ਗੱਲ ਆ।
ਤੇ ਹੁਣ ਆਪਾਂ ਏਦਾਂ ਕਰੀਏ, ਰਾਤ ਨੂੰ ਵੀ ਏਦਾਂ ਹੀ ਕੁਛ ਕਰਕੇ ਨਾ ਬੁੜੀ ਨੂੰ ਲਾ ਦਾਂਗੇ ਕੰਮੇ, ਆਪਾਂ ਆਪੇ ਬਣਾਉਂਦੀ ਫਿਰੂਗੀ ਰੋਟੀਆਂ।
ਹਾਂ, ਤੇ ਚੱਲ ਚੱਲ ਆਪਾਂ ਚੱਲੀਏ ਹਰਿਆਣੇ ਬਾਜ਼ਾਰ, ਉੱਥੇ ਬੜੇ ਸੋਹਣੇ ਸੂਟ ਆਏ।
ਹੈ ਸੱਚੀ?
ਹਾਂ, ਬੜੇ ਸੋਹਣੇ ਮੈਂ ਦੇਖੇ ਸੀ। ਚੱਲੀਏ, ਮਾਤਾ ਨੂੰ ਲਾਉਂਦੇ ਆ ਕੋਈ ਕੰਮ, ਆਪਾਂ ਜਾਂਦੇ ਹਾਂ ਦੋਨੇ ਜਣੇ ਸ਼ੋਪਿੰਗ ਤੇ।
ਹਾਂ, ਸਹੀ ਹੈ।
ਸਹੀ ਗੱਲ।
ਆਪਾਂ ਆਪਾਂ ਵੱਖਰੇ ਵੱਖਰੇ ਨਿਕਲਾਂਗੇ ਮਾਤਾ ਨੂੰ, ਤਾਂ ਕਿ ਉਹ ਨਾ ਹੋਵੇ ਕਿ ਦੋਨੋਂ ਰਲੀਆਂ ਪਈਆਂ, ਠੀਕ ਹੈ?
ਹਾਂ ਹਾਂ, ਸਹੀ ਗੱਲ ਆ। ਬਾਹਰੋਂ ਬਾਹਰ ਜਾਵਾਂਗੇ ਤੇ ਬਾਹਰੋਂ ਬਾਹਰ ਹੀ ਆ ਜਾਂਗੇ, ਇਹਨੂੰ ਲਾਉਂਦੇ ਆ ਰੋਟੀ।
ਪਹਿਲੇ ਮੈਂ ਜਾਂਦੀ, ਮੈਂ ਕਹਿੰਦੀ ਮੇਰਾ ਢਿੱਡ ਦੁਖਣ ਡਿਆ, ਮੈਂ ਦਵਾਈ ਲੈਣ ਚੱਲੀ ਆ, ਫਿਰ ਤੁਸੀਂ ਜਵਾਕ ਦੇ ਸਮਾਨ ਦੇ ਬਹਾਨੇ ਬਾਹਰ ਆ ਜਿਓ, ਆਪਾਂ ਦੋਨੋਂ ਚੱਲਾਂਗੇ ਜੋਤੀ ਚੌਂਕ।
ਹਾਂ,
ਹਾਏ, ਅੱਜ ਤੇ ਮਜ਼ਾ ਹੀ ਆ ਗਿਆ।
ਮਜ਼ਾ ਹੀ ਆ ਗਿਆ।
ਸਹੀ। ਚੱਲ ਚੱਲ ਚੱਲ।
ਚੱਲ ਚੱਲ, ਪਹਿਲਾਂ ਤੂੰ ਜਾ ਨਾ, ਮੈਂ ਆਨੀ ਹਾਂ, ਰੁਕ ਜਾ।
ਹਾਂ, ਚੱਲ ਚੱਲ ਚੱਲ।
ਤੇ ਸਾਰੀ ਉਮਰ ਐਵੇਂ ਹੀ ਇੱਥੇ ਕੱਢ ਦਿੱਤੀ ਹੈ। ਇਹ ਗੱਲ ਮੈਨੂੰ ਵੀ ਥੋੜਾ ਹੌਸਲਾ ਹੋ ਗਿਆ। ਚੱਲ ਬਹਾਨੇ ਨਾਲ ਕੰਮ ਵੀ ਹੋ ਗਏ ਤੇ ਹੁਣ ਆਪਾਂ ਸ਼ੋਪਿੰਗਾਂ ਵੀ ਦੇ ਜਾਂਦੇ ਆ। ਮੈਂ ਵੀ ਜਰਾ ਜਾਂਦੀ ਚੱਲੀ ਆ ਭਲਾ, ਮੈਂ ਵੀ ਜਾਂਦੀ ਆ।
ਔਰ ਰੋਟੀ ਤੇ ਮੈਂ ਆਪੇ ਹੀ ਪਕਾ ਲੈਂਦੀ ਆ।
ਤੇ ਆਪਾਂ ਆਹ ਹੱਸੀ ਹੁਣ
ਮੈਂ
ਇੰਨੇ ਕਸੂਰ ਅੱਜ ਨਹੀਂ ਮੈਂ ਹੱਸੀ।
ਚਲੋ।
ਸਾਨੂੰ ਵੀ ਸਾਨੂੰ ਵੀ ਹਸਾ ਨੇ। ਚੱਲ।
ਮੈਂ ਗਾਲਾਂ ਵਾਲੇ ਬਲੂਪਰਸ ਵੀ ਪਾਣੇ ਆ ਵਿੱਚ, ਦੇਖਿਓ।
ਤੇ ਆਪਾਂ।
ਆ ਮੇਰੀ ਐਨਕ ਉੱਡ ਗਈ।